ਸਤਿ ਸ਼੍ਰੀ ਅਕਾਲ ਜੀ ਸਾਰੀ ਸੰਗਤ ਨੂੰ। ਸੰਗਤ ਜੀ, ਅੱਜ ਵਾਲੀ ਜੋ ਵੀਡੀਓ ਆ ਉਹਦੇ ਵਿੱਚ ਅਸੀਂ ਗੱਲ ਕਰਨੀ ਕਿ ਹਮੇਸ਼ਾ ਸਾਨੂੰ ਆਪਣੇ ਆਪ ਤੇ ਭਰੋਸਾ ਕਰਨਾ ਚਾਹੀਦਾ ਹਨਾ। ਆਪਾਂ ਨੂੰ ਕਿਸੇ ਤੱਕ ਉਮੀਦ ਨਹੀਂ ਰੱਖਣੀ ਚਾਹੀਦੀ ਵੀ ਜੇ ਉਹ ਬੰਦਾ ਮੇਰੇ ਨਾਲ ਐਵੇਂ ਕਰੂਗਾ ਤਾਂ ਇਸ ਤਰ੍ਹਾਂ ਹੋ ਸਕਦਾ, ਕਿਉਂਕਿ ਕਈ ਵਾਰੀ ਆਪਾਂ ਜ਼ਿੰਦਗੀ ਦੇ ਵਿੱਚ ਕੀ ਕਰਦੇ ਆ ਨਾ ਕਿ ਆਪਾਂ ਕਹਿੰਦੇ ਆ, ਯਾਰ ਤੂੰ ਮੇਰੇ ਨਾਲ ਚੱਲ ਹਨਾ, ਜੇ ਮੈਂ ਇਕੱਲਾ ਨਹੀਂ ਜਾਂਦਾ ਹੈਗਾ, ਤੈਨੂੰ ਮੇਰੇ ਨਾਲ ਜਾਣਾ ਹੀ ਪਊਗਾ, ਮੈਂ ਨਹੀਂ ਜਾਣਾ ਹੈਗਾ ਇਕੱਲੇ ਨੇ। ਇਸ ਬਾਰੇ ਇਹ ਕਹਾਣੀ ਆ ਹਨਾ, ਮਤਲਬ ਆਪਾਂ ਨੂੰ ਪਤਾ ਲੱਗੂਗਾ ਵੀ ਆਪਣੀ ਮਿਹਨਤ ਆਪਾਂ ਨੂੰ ਖੁਦ ਨੂੰ ਕਰਨੀ ਪੈਂਦੀ ਹੈਗੀ। ਤੇ ਆਪਾਂ ਕਹਾਣੀ ਸੁਣਨੀ ਸ਼ੁਰੂ ਕਰਦੇ ਹਾਂ।
ਇੱਕ ਛੋਟੇ ਜਿਹੇ ਪਿੰਡ ਦਾ ਕਿਸਾਨ ਆਪਣੇ ਬੇਟੇ ਨੂੰ ਲੈ ਕੇ ਮਹਾਤਮਾ ਬੁੱਧ ਦੇ ਕੋਲ ਪਹੁੰਚਿਆ। ਦੋਨਾਂ ਦੇ ਚਿਹਰੇ ਥੱਕੇ ਹੋਏ ਸੀ, ਅੱਖਾਂ ਵਿੱਚ ਹਾਰ ਦਾ ਬੋਝ ਸੀ ਤੇ ਬੁੱਲ੍ਹਾਂ ਤੇ ਸਿਰਫ ਚੁੱਪ। ਉਹ ਚੁੱਪਚਾਪ ਜ਼ਮੀਨ ਵੱਲ ਤੱਕਦੇ ਰਹੇ, ਪਰ ਉਹਨਾਂ ਦੀ ਇਹ ਚੁੱਪ ਚੀਖ ਰਹੀ ਸੀ। ਮਹਾਤਮਾ ਬੁੱਧ ਤਾਂ ਉਹਨਾਂ ਦਾ ਚਿਹਰਾ ਦੇਖਦਿਆਂ ਹੀ ਸਮਝ ਗਏ। ਜਦੋਂ ਬੁੱਧ ਨੇ ਹਾਲ-ਚਾਲ ਪੁੱਛਿਆ ਤਾਂ ਕਿਸਾਨ ਦੇ ਬੇਟੇ ਤੋਂ ਰਿਹਾ ਨਹੀਂ ਗਿਆ। ਉਹ ਅਚਾਨਕ ਬੋਲ ਉੱਠਿਆ। ਉਹ ਕਹਿਣ ਲੱਗਾ, ਮਹਾਤਮਾ ਜੀ, ਮੈਂ ਪਿਛਲੇ ਪੰਜ ਸਾਲਾਂ ਤੋਂ ਪਿਤਾ ਜੀ ਦੇ ਨਾਲ ਕੰਮ ਕਰ ਰਿਹਾ, ਮਿਹਨਤ ਕਰ ਰਿਹਾ। ਹਰ ਵਾਰ ਸੋਚਦਾ ਕਿ ਇਸ ਵਾਰੀ ਮਿਹਨਤ ਰੰਗ ਲਿਆਵੇਗੀ, ਪਰ ਹੁਣ ਇਸ ਤਰ੍ਹਾਂ ਲੱਗਦਾ ਕਿ ਕਿਸਮਤ ਕਦੇ ਵੀ ਸਾਡਾ ਸਾਥ ਨਹੀਂ ਦਿੰਦੀ। ਜਦੋਂ ਜ਼ਮੀਨ ਵਿੱਚ ਬੀਜ ਬੋਇਆ ਤਾਂ ਪਾਣੀ ਦੀ ਲੋੜ ਸੀ, ਉਦੋਂ ਸੋਕਾ ਪੈ ਗਿਆ। ਫਿਰ ਫਸਲ ਚੰਗੀ ਹੋਈ ਤਾਂ ਅਚਾਨਕ ਹੜ੍ਹ ਆ ਗਏ। ਫਿਰ ਚਲੋ ਸਭ ਕੁਝ ਠੀਕ ਹੋਇਆ ਤਾਂ ਫਸਲ ਵਿੱਚ ਕੀੜਿਆਂ ਦੀ ਬਿਮਾਰੀ ਲੱਗ ਗਈ। ਹਰ ਕੋਸ਼ਿਸ਼ ਮਿੱਟੀ ਵਿੱਚ ਮਿਲ ਗਈ। ਲੋਕ ਕਹਿੰਦੇ ਨੇ ਸਮਾਂ ਖਰਾਬ ਹੈ, ਕੁਝ ਕਹਿੰਦੇ ਨੇ ਕੋਸ਼ਿਸ਼ ਕਰਦੇ ਰਹੋ, ਪਰ ਕਿੰਨੀ ਵਾਰ ਕਰੀਏ? ਮੈਂ ਮਾਂ ਨੂੰ ਹਰ ਰੋਜ਼ ਦੁਖੀ ਦੇਖਦਾ ਤਾਂ ਰਾਤ ਨੂੰ ਨੀਂਦ ਨਹੀਂ ਆਉਂਦੀ। ਲੱਗਦਾ ਹੈ ਕਿਸਮਤ ਕਦੇ ਸਾਥ ਨਹੀਂ ਦੇਵੇਗੀ। ਕੀ ਅਸੀਂ ਇਸੇ ਤਰ੍ਹਾਂ ਹੀ ਦੁਖੀ ਰਹਾਂਗੇ? ਹੁਣ ਤੁਸੀਂ ਹੀ ਸਾਨੂੰ ਰਾਹ ਪਾਓ। ਨੌਜਵਾਨ ਦੀ ਗੱਲ ਸੁਣ ਕੇ ਮਹਾਤਮਾ ਬੁੱਧ ਚੁੱਪ ਬੈਠੇ ਰਹੇ। ਉਹਨਾਂ ਦੀਆਂ ਅੱਖਾਂ ਵਿੱਚ ਦਇਆ ਸੀ। ਕੁਝ ਸਮੇਂ ਬਾਅਦ ਮਹਾਤਮਾ ਬੁੱਧ ਨੇ ਕਿਹਾ, ਜੀਵਨ ਵਿੱਚ ਦੁੱਖ ਦੇ ਅੱਠ ਕਾਰਨ ਹੁੰਦੇ ਨੇ। ਜਨਮ ਦਾ ਦੁੱਖ, ਬੁਢਾਪੇ ਦਾ ਦੁੱਖ, ਬਿਮਾਰੀ ਦਾ ਦੁੱਖ, ਮੌਤ ਦਾ ਦੁੱਖ, ਕੋਈ ਮਾੜੀ ਚੀਜ਼ ਹੋ ਜਾਵੇ ਤਾਂ ਉਸ ਦਾ ਦੁੱਖ, ਕੋਈ ਚੰਗੀ ਚੀਜ਼ ਚਲੀ ਜਾਵੇ ਤਾਂ ਉਸ ਦਾ ਦੁੱਖ, ਚਾਹੀ ਹੋਈ ਚੀਜ਼ ਨਾ ਮਿਲੇ ਤਾਂ ਉਸ ਦਾ ਦੁੱਖ ਤੇ ਮਨ ਦੇ ਪੰਜ ਬੋਝਾਂ ਦੇ ਕਾਰਨ ਵੀ ਦੁੱਖ ਹੁੰਦਾ ਹੈ। ਇਹ ਅੱਠ ਦੁੱਖਾਂ ਦੇ ਕਰਕੇ ਜੀਵਨ ਵਿੱਚ ਤਿਰਾਸੀ ਕਿਸਮ ਦੇ ਦੁੱਖ ਹੁੰਦੇ ਨੇ ਤੇ ਇਹਨਾਂ ਤੋਂ ਬਚਣ ਦੀ ਕੋਈ ਦਵਾਈ ਨਹੀਂ। ਚਾਹੇ ਕੋਈ ਰਾਜਾ ਹੋਵੇ ਜਾਂ ਕੋਈ ਗਰੀਬ, ਹਰ ਕੋਈ ਇਹਨਾਂ ਦੁੱਖਾਂ ਵਿੱਚੋਂ ਲੰਘਦਾ ਹੈ। ਪਰ ਸਭ ਤੋਂ ਭਾਰੀ ਦੁੱਖ ਉਹ ਹੈ ਜਦੋਂ ਇਨਸਾਨ ਸੋਚਦਾ ਹੈ ਕਿ ਮੇਰੇ ਜੀਵਨ ਵਿੱਚ ਦੁੱਖ ਆਉਣਾ ਹੀ ਨਹੀਂ ਚਾਹੀਦਾ, ਮੈਨੂੰ ਕੋਈ ਤਕਲੀਫ ਹੋਣੀ ਹੀ ਨਹੀਂ ਚਾਹੀਦੀ। ਇਸ ਗਲਤ ਉਮੀਦ ਦਾ ਬੋਝ ਇਨਸਾਨ ਨੂੰ ਸਭ ਤੋਂ ਵੱਧ ਥਕਾਉਂਦਾ ਹੈ ਤੇ ਇਨਸਾਨ ਆਪਣੇ ਉੱਤੇ ਭਰੋਸਾ ਗੁਆ ਬੈਠਦਾ ਹੈ। ਲੜਕੇ ਨੇ ਕਿਹਾ, ਮੈਨੂੰ ਤੁਹਾਡੀ ਗੱਲ ਸਮਝ ਆ ਰਹੀ ਹੈ। ਮੈਂ ਮੰਨਦਾ ਵਾਂ ਕਿ ਦੁੱਖ ਹੈ, ਪਰ ਹੁਣ ਮੈਂ ਇਹਨੂੰ ਪਾਰ ਕਿਵੇਂ ਕਰਾਂ? ਜ਼ਰੂਰਤ ਲਈ ਧਨ ਕਿਵੇਂ ਕਮਾਈਏ? ਤਾਂ ਮਹਾਤਮਾ ਬੁੱਧ ਨੇ ਕਿਹਾ, ਕੱਲ੍ਹ ਨੂੰ ਤੂੰ ਇਕੱਲਾ ਮੇਰੇ ਕੋਲ ਆਈਂ। ਸੋ ਅਗਲੇ ਦਿਨ ਲੜਕਾ ਇਕੱਲਾ ਪਹੁੰਚਿਆ।
ਪਰ ਅੱਜ ਮਹਾਤਮਾ ਬੁੱਧ ਕਿਤੇ ਦਿਸੇ ਨਹੀਂ। ਪੁੱਛਿਆ ਤਾਂ ਲੋਕਾਂ ਨੇ ਕਿਹਾ, ਅੱਜ ਉਹ ਆਪਣੀ ਕੁਟੀਆ ਤੋਂ ਬਾਹਰ ਆਏ ਹੀ ਨਹੀਂ। ਲੜਕਾ ਉਡੀਕ ਕਰਦਾ ਰਿਹਾ। ਕਈ ਘੰਟੇ ਲੰਘ ਗਏ। ਬੇਚੈਨੀ ਵੱਧਦੀ ਗਈ। ਸੰਕੋਚ ਕਰਦਾ ਰਿਹਾ, ਪਰ ਆਖਰਕਾਰ ਉਸਨੇ ਦਰਵਾਜ਼ੇ ਤੇ ਦਸਤਕ ਦਿੱਤੀ। ਪਹਿਲਾਂ ਹੌਲੀ ਦੇਣੇ, ਫਿਰ ਜ਼ੋਰ ਨਾਲ, ਤੇ ਕਹਿਣ ਲੱਗਾ, ਮੈਂ ਤੁਹਾਨੂੰ ਮਿਲਣ ਆਇਆ। ਪਰ ਅੰਦਰੋਂ ਕੋਈ ਜਵਾਬ ਨਹੀਂ ਆਇਆ, ਸਿਰਫ ਚੁੱਪ। ਲੋਕਾਂ ਨੇ ਕਿਹਾ, ਉਹ ਤਾਂ ਅੰਦਰ ਹੀ ਬੈਠੇ ਨੇ, ਪਰ ਸ਼ਾਇਦ ਅੱਜ ਕਿਸੇ ਨਾਲ ਮਿਲਣਾ ਨਹੀਂ ਚਾਹੁੰਦੇ। ਕੁਝ ਲੋਕ ਆਪਸ ਵਿੱਚ ਗੱਲਾਂ ਕਰਨ ਲੱਗੇ ਕਿ ਸ਼ਾਇਦ ਇਸ ਲੜਕੇ ਦੇ ਕਾਰਨ ਉਹ ਸਾਨੂੰ ਵੀ ਨਹੀਂ ਮਿਲ ਰਹੇ, ਇਹਨੂੰ ਇੱਥੋਂ ਚਲੇ ਜਾਣਾ ਚਾਹੀਦਾ ਹੈ। ਪਰ ਲੜਕਾ ਉਡੀਕ ਕਰਦਾ ਰਿਹਾ। ਦਿਨ ਛਿਪਣ ਲੱਗਾ। ਇੱਕ ਇੱਕ ਕਰਕੇ ਸਾਰੇ ਜਾਣੇ ਚਲੇ ਗਏ। ਹਨੇਰਾ ਹੋਇਆ ਤਾਂ ਲੜਕਾ ਦਰਵਾਜ਼ੇ ਦੇ ਕੋਲ ਬੈਠ ਗਿਆ। ਅੱਜ ਉਸ ਨੂੰ ਜਵਾਬ ਦੀ ਬਹੁਤ ਉਮੀਦ ਸੀ, ਪਰ ਹੁਣ ਉਸ ਦੀ ਹਿੰਮਤ ਟੁੱਟਣ ਲੱਗੀ। ਉਸ ਦਾ ਮਨ ਭਾਰੀ ਸੀ, ਅੱਖਾਂ ਵਿੱਚ ਹੰਝੂ ਸੀ। ਤਾਂ ਅਚਾਨਕ ਉਸ ਦੀ ਨਜ਼ਰ ਦਰਵਾਜ਼ੇ ਦੇ ਹੇਠਲੇ ਹਿੱਸੇ ਤੇ ਪਈ। ਦਰਵਾਜ਼ੇ ਦੇ ਹੇਠਾਂ ਇੱਕ ਛੋਟੀ ਜਿਹੀ ਚਟਕਣੀ ਲੱਗੀ ਸੀ। ਕੰਬਦੇ ਹੋਏ ਹੱਥਾਂ ਨਾਲ ਉਹਨੇ ਚਟਕਣੀ ਖੋਲ੍ਹੀ, ਧੱਕਾ ਮਾਰਿਆ ਤੇ ਉਸ ਨੂੰ ਵਿਸ਼ਵਾਸ ਹੀ ਨਹੀਂ ਹੋਇਆ ਕਿ ਦਰਵਾਜ਼ਾ ਆਸਾਨੀ ਨਾਲ ਖੁੱਲ੍ਹ ਗਿਆ। ਉਸ ਨੇ ਵੇਖਿਆ ਕਿ ਸਾਹਮਣੇ ਮਹਾਤਮਾ ਬੁੱਧ ਖੜ੍ਹੇ ਮੁਸਕਰਾ ਰਹੇ ਨੇ। ਬੁੱਧ ਨੇ ਕਿਹਾ, ਜੇਕਰ ਅੱਜ ਤੂੰ ਮੈਨੂੰ ਮਿਲਣ ਤੋਂ ਬਿਨਾਂ ਚਲਿਆ ਜਾਂਦਾ ਤਾਂ ਇਹ ਸੱਚ ਤੇਰੇ ਤੋਂ ਲੁਕਿਆ ਹੀ ਰਹਿੰਦਾ। ਇਹੀ ਦੁੱਖਾਂ ਨੂੰ ਪਾਰ ਕਰਨ ਦਾ ਰਾਜ਼ ਹੈ। ਤੈਨੂੰ ਸਾਰਾ ਦਿਨ ਲੱਗਦਾ ਰਿਹਾ ਕਿ ਦਰਵਾਜ਼ਾ ਅੰਦਰੋਂ ਬੰਦ ਹੈ ਤੇ ਉਡੀਕ ਕਰਨ ਤੋਂ ਬਿਨਾਂ ਕੋਈ ਚਾਰਾ ਨਹੀਂ। ਜੀਵਨ ਦੇ ਦੁੱਖ ਵੀ ਅਜਿਹੇ ਹੀ ਹੁੰਦੇ ਨੇ। ਸਾਨੂੰ ਲੱਗਦਾ ਹੈ ਕਿ ਸਾਨੂੰ ਰੋਕਣ ਵਾਲੀ ਤਾਕਤ ਬਾਹਰਲੀ ਹੈ, ਸਮਾਜ, ਹਾਲਾਤ, ਕਿਸਮਤ। ਪਰ ਸੱਚ ਇਹ ਹੈ ਕਿ ਰੁਕਾਵਟਾਂ ਸਿਰਫ ਭਰਮ ਹੁੰਦੀਆਂ ਨੇ ਕਿ ਅਸੀਂ ਕਮਜ਼ੋਰ ਹਾਂ। ਉਹ ਦਿਖਣ ਵਿੱਚ ਡਰਾਉਣੀਆਂ ਲੱਗਦੀਆਂ ਨੇ, ਪਰ ਜਦੋਂ ਤੁਸੀਂ ਆਪਣੇ ਆਪ ਤੇ ਵਿਸ਼ਵਾਸ ਕਰਦੇ ਹੋ ਤੇ ਕੋਸ਼ਿਸ਼ ਕਰਦੇ ਹੋ ਤਾਂ ਉਹ ਚਟਕਣੀ ਦੇ ਵਾਂਗ ਬਿਲਕੁਲ ਸਧਾਰਨ ਬਣ ਜਾਂਦੀਆਂ ਨੇ। ਹਮੇਸ਼ਾ ਯਾਦ ਰੱਖੋ, ਤੁਸੀਂ ਮੁਸ਼ਕਲਾਂ ਨਾਲੋਂ ਵੱਧ ਤਾਕਤਵਰ ਹੋ। ਮੁਸ਼ਕਲਾਂ ਦੇ ਹੱਲ ਤੁਹਾਡੇ ਹੀ ਕੋਲ ਨੇ। ਲੜਕੇ ਦੀਆਂ ਅੱਖਾਂ ਵਿੱਚ ਪਹਿਲੀ ਵਾਰ ਚਮਕ ਵਾਪਸ ਆ ਗਈ। ਉਸ ਦੇ ਅੰਦਰ ਕਿਤੇ ਦੀਵਾ ਜਲ ਉੱਠਿਆ। ਮਹਾਤਮਾ ਬੁੱਧ ਨੇ ਕਿਹਾ, ਯਾਦ ਰੱਖੋ, ਵਿਸ਼ਵਾਸ ਤੇ ਗਿਆਨ ਦੀ ਤਾਕਤ ਸਾਡੇ ਅੰਦਰ ਹੀ ਹੈ। ਇਹੀ ਤਾਕਤ ਸਾਨੂੰ ਜੀਵਨ ਦੇ ਤਰਾਸੀ ਦੁੱਖਾਂ ਤੋਂ ਪਾਰ ਲਿਜਾਂਦੀ ਹੈ। ਤਰਾਸੀ ਦੁੱਖ ਮਤਲਬ ਡਰ ਤੇ ਪ੍ਰਤੀਕਿਰਿਆ। ਜਦੋਂ ਤੁਸੀਂ ਡਰ ਕੇ ਪ੍ਰਤੀਕਿਰਿਆ ਕਰਦੇ ਹੋ ਤਾਂ ਤੁਸੀਂ ਆਪਣੇ ਆਪ ਤੇ ਵਿਸ਼ਵਾਸ ਕਰਨਾ ਭੁੱਲ ਜਾਂਦੇ ਹੋ। ਮਹਾਤਮਾ ਬੁੱਧ ਕਹਿੰਦੇ ਨੇ ਕਿ ਜਵਾਨੀ ਵਿੱਚ ਆਪਣੇ ਉੱਤੇ ਭਰੋਸਾ ਗੁਆ ਬੈਠਣਾ ਸਭ ਤੋਂ ਵੱਡਾ ਨੁਕਸਾਨ ਹੈ, ਕਿਉਂਕਿ ਜਿਹੜੇ ਮਨ ਵਿੱਚ ਡਰ ਹੈ, ਨਾ ਉਹ ਆਪਣੇ ਉੱਪਰ ਯਕੀਨ ਕਰਦਾ ਤੇ ਨਾ ਹੀ ਉਹ ਅਸਲੀ ਆਜ਼ਾਦੀ ਨੂੰ ਮਹਿਸੂਸ ਕਰ ਪਾਉਂਦਾ। ਇਸ ਲਈ ਜੇਕਰ ਮੁਸ਼ਕਲ ਤੋਂ ਬਾਹਰ ਨਿਕਲਣਾ ਹੈ ਤਾਂ ਡਰ ਦੀ ਪ੍ਰਤੀਕਿਰਿਆ ਨੂੰ ਪਾਰ ਕਰਨਾ ਪਵੇਗਾ। ਹੁਣ ਡਰ ਮਿਟਾਉਣ ਲਈ ਸਭ ਤੋਂ ਪਹਿਲਾਂ ਸਮਝੋ ਕਿ ਇਹ ਆਉਂਦਾ ਕਿੱਥੋਂ ਹੈ। ਦੁਨੀਆ ਤੋਂ ਇਕੱਠਾ ਕੀਤਾ ਗਿਆ ਬੋਝ। ਮਹਾਤਮਾ ਬੁੱਧ ਕਹਿੰਦੇ ਨੇ ਕਿ ਸਾਡੀ ਹਾਲਤ ਬਿਲਕੁਲ ਉਸ ਬਾਜ਼ ਵਰਗੀ ਹੈ ਜਿਹਨੂੰ ਮੁਰਗੀਆਂ ਦੇ ਵਿੱਚ ਪਾਲਿਆ ਗਿਆ ਤੇ ਉਸਨੇ ਆਪਣੇ ਆਪ ਨੂੰ ਮੁਰਗੀ ਮੰਨ ਲਿਆ।
ਜਿਹਨੂੰ ਮੁਰਗੀਆਂ ਦੇ ਵਿੱਚ ਪਾਲਿਆ ਗਿਆ ਤੇ ਉਸਨੇ ਆਪਣੇ ਆਪ ਨੂੰ ਮੁਰਗੀ ਮੰਨ ਲਿਆ। ਇਸੇ ਤਰ੍ਹਾਂ ਬਚਪਨ ਵਿੱਚ ਤੁਸੀਂ ਨਿੱਡਰ ਸੀ। ਡਰ ਤੇ ਸੰਕੋਚ ਕੀ ਹੁੰਦਾ ਹੈ ਤੁਸੀਂ ਜਾਣਦੇ ਹੀ ਨਹੀਂ ਸੀ। ਤੁਸੀਂ ਹਰ ਚੀਜ਼ ਅਜ਼ਮਾਉਂਦੇ ਤੇ ਖੁਸ਼ ਰਹਿੰਦੇ ਸੀ। ਪਰ ਜਿਵੇਂ-ਜਿਵੇਂ ਤੁਸੀਂ ਵੱਡੇ ਹੋਏ, ਹਰ ਚੀਜ਼ ਵਿੱਚ ਚੰਗਾ ਮਾੜਾ ਲਗਾ ਕੇ ਦੇਖਣ ਲੱਗ ਪਏ। ਸਮਾਜ ਤੇ ਲੋਕਾਂ ਦੀਆਂ ਗੱਲਾਂ ਬਿਨਾਂ ਸੋਚੇ ਸਵੀਕਾਰਨ ਲੱਗ ਪਏ। ਕਿਸੇ ਨੇ ਕਿਹਾ, ਜੀਵਨ ਵਿੱਚ ਕੁਝ ਵੀ ਚੰਗਾ ਕਰਨਾ ਬਹੁਤ ਔਖਾ ਹੈ, ਜੀਵਨ ਵਿੱਚ ਚੰਗੇ ਲੋਕ ਹੈ ਹੀ ਨਹੀਂ, ਕੱਲ੍ਹ ਦਾ ਕੀ ਭਰੋਸਾ। ਇਹ ਸਾਰੀਆਂ ਗੱਲਾਂ ਤੁਹਾਡੇ ਅੰਦਰਲੇ ਮਨ ਦਾ ਹਿੱਸਾ ਬਣ ਗਈਆਂ। ਹੌਲੀ-ਹੌਲੀ ਭੀੜ ਦਾ ਡਰ, ਸਮਾਜ ਦੀ ਸੋਚ, ਹੋਰਨਾਂ ਦੀਆਂ ਉਮੀਦਾਂ ਤੁਹਾਡੇ ਅਵਚੇਤਨ ਮਨ ਵਿੱਚ ਘਰ ਕਰਨ ਲੱਗ ਪਈਆਂ। ਹੁਣ ਸਾਨੂੰ ਇਹੀ ਸ਼ਿਕਾਇਤਾਂ ਤੇ ਸੀਮਾਵਾਂ ਸੱਚ ਲੱਗਣ ਲੱਗੀਆਂ ਨੇ, ਪਰ ਸੱਚਾਈ ਇਹ ਹੈ ਕਿ ਭੀੜ ਕਦੇ ਕਿਸੇ ਨੂੰ ਮਹਾਨ ਨਹੀਂ ਬਣਾਉਂਦੀ। ਮਹਾਤਮਾ ਬੁੱਧ ਨੇ ਕਿਹਾ ਕਿ ਤੁਸੀਂ ਮੁਰਗੀਆਂ ਨਾਲ ਦਾਣੇ ਚੁਗਣ ਲਈ ਪੈਦਾ ਨਹੀਂ ਹੋਏ, ਇਸ ਲਈ ਕਿਸੇ ਹੋਰ ਤੋਂ ਉਮੀਦ ਨਾ ਕਰੋ ਤੇ ਆਪਣੇ ਬਲਬੂਤੇ ਉੱਪਰ ਜੀਣਾ ਸਿੱਖੋ। ਮਹਾਤਮਾ ਬੁੱਧ ਨੇ ਕਿਹਾ ਕਿ ਆਪਣੇ ਦਮ ਤੇ ਜੀਣ ਲਈ ਇਹ ਤਿੰਨ ਸਿਧਾਂਤ ਅਪਣਾਓ। ਪਹਿਲਾ ਸਿਧਾਂਤ, ਇਨਸਾਨ ਨੂੰ ਆਪਣੇ ਮਨ ਦੀ ਸ਼ਾਂਤੀ ਆਪ ਬਣਾਉਣੀ ਪੈਂਦੀ ਹੈ। ਮਹਾਤਮਾ ਬੁੱਧ ਨੇ ਕਿਹਾ, ਜਿਵੇਂ ਕਮਲ ਦਾ ਫੁੱਲ ਚਿੱਕੜ ਵਿੱਚੋਂ ਨਿਕਲ ਕੇ ਖੁਦ ਖਿੜਦਾ ਹੈ, ਉਸੇ ਤਰ੍ਹਾਂ ਸਾਨੂੰ ਆਪਣੇ ਮਨ ਦੇ ਡਰ ਤੇ ਉਲਝਣਾਂ ਆਪ ਹੀ ਮਿਟਾਉਣੇ ਪੈਂਦੇ ਨੇ। ਸਾਨੂੰ ਸਿਰਫ ਦਿਸ਼ਾ ਦਿਖਾਈ ਜਾ ਸਕਦੀ ਹੈ। ਕੋਈ ਸਾਨੂੰ ਕਹਾਣੀ ਸੁਣਾ ਕੇ ਜਾਂ ਦ੍ਰਿਸ਼ ਦਿਖਾ ਕੇ ਸਾਡੇ ਡਰ ਤੇ ਉਲਝਣ ਦੂਰ ਨਹੀਂ ਕਰ ਸਕਦਾ। ਇਸ ਲਈ ਤੁਹਾਨੂੰ ਖੁਦ ਸ਼ਾਂਤੀ ਨਾਲ ਬੈਠ ਕੇ ਆਪਣੇ ਮਨ ਨੂੰ ਸਮਝਾਉਣਾ ਪਵੇਗਾ, ਇਸ ਦੀਆਂ ਪ੍ਰਤੀਕਿਰਿਆਵਾਂ ਨੂੰ ਦੇਖਣਾ ਪਵੇਗਾ। ਦੂਜਾ ਸਿਧਾਂਤ, ਇਕਾਂਤ ਚੁਣੋ। ਜਦੋਂ ਤੱਕ ਤੁਸੀਂ ਭੀੜ ਵਿੱਚ ਰਹੋਗੇ, ਉਦੋਂ ਤੱਕ ਅਣਜਾਣੇ ਵਿੱਚ ਹੀ ਡਰ ਤੇ ਪੁਰਾਣੀ ਸੋਚ ਇਕੱਠੀ ਕਰਦੇ ਰਹੋਗੇ। ਇਸ ਲਈ ਦੁਨੀਆ ਦੇ ਸ਼ੋਰ ਤੋਂ ਦੂਰ ਹੋ ਜਾਓ ਤੇ ਇਕਾਂਤ ਚੁਣੋ। ਹਰ ਰੋਜ਼ ਕੁਝ ਸਮਾਂ ਆਪਣੇ ਵਿਚਾਰਾਂ ਦੇ ਨਾਲ ਇਕੱਲੇ ਬੈਠੋ। ਇੱਥੇ ਪਹਿਲੀ ਵਾਰ ਸ਼ਾਂਤ ਮਨੋਸਥਿਤੀ ਵਿੱਚ ਤੁਹਾਨੂੰ ਆਪਣੇ ਜੀਵਨ ਦਾ ਮਕਸਦ ਜਾਣਨ ਦਾ ਮੌਕਾ ਮਿਲੇਗਾ। ਤੀਜਾ ਸਿਧਾਂਤ, ਜਿਹਦੇ ਕੋਲ ਉਦੇਸ਼ ਹੈ ਉਹੀ ਸੱਚਮੁੱਚ ਜਿਉਂਦਾ ਹੈ। ਮਹਾਤਮਾ ਬੁੱਧ ਕਹਿੰਦੇ ਨੇ ਕਿ ਹਰ ਵਾਰ ਮਨੁੱਖ ਦਾ ਕਰਤੱਵ ਹੈ ਕਿ ਉਹ ਜੀਵਨ ਦੇ ਉਦੇਸ਼ ਨੂੰ ਖੋਜੇ, ਫਿਰ ਪੂਰੇ ਸਮਰਪਣ ਦੇ ਨਾਲ ਉਸ ਨੂੰ ਪੂਰਾ ਕਰਨ ਵਿੱਚ ਜੁਟ ਜਾਵੇ। ਉਦੇਸ਼ ਤੋਂ ਹੀ ਪਤਾ ਲੱਗਦਾ ਹੈ ਕਿ ਕਿਹੜੀ ਚੀਜ਼ ਅਸਲ ਵਿੱਚ ਜ਼ਰੂਰੀ ਹੈ ਤੇ ਕਿਹੜੀਆਂ ਚੀਜ਼ਾਂ ਨੂੰ ਤੁਸੀਂ ਛੱਡ ਸਕਦੇ ਹੋ। ਜਿਵੇਂ ਪਰਬਤ ਦੀ ਯਾਤਰਾ ਕਰਨ ਵਾਲੇ ਨੂੰ ਹਮੇਸ਼ਾ ਚੋਟੀ ਦਿਖਦੀ ਹੈ, ਉਹ ਵਾਰ-ਵਾਰ ਸਹੀ ਰਾਹ ਦੀ ਚੋਣ ਕਰਦਾ ਰਹਿੰਦਾ ਹੈ। ਉਸੇ ਤਰ੍ਹਾਂ ਸਪਸ਼ਟ ਉਦੇਸ਼ ਹੀ ਇਨਸਾਨ ਨੂੰ ਇੱਕ ਰਾਹ ਤੇ ਬਣਾਈ ਰੱਖਦਾ ਹੈ। ਉਸ ਦੇ ਵਿਚਾਰ ਤੇ ਊਰਜਾ ਵਿਅਰਥ ਨਹੀਂ ਜਾਂਦੇ। ਇਸ ਲਈ ਮਹਾਨ ਉਦੇਸ਼ ਹੀ ਮਨੁੱਖ ਨੂੰ ਮਹਾਨ ਬਣਾਉਂਦਾ ਹੈ। ਮਹਾਤਮਾ ਬੁੱਧ ਨੇ ਕਿਹਾ ਕਿ ਜੇਕਰ ਕਦੇ ਜੀਵਨ ਵਿੱਚ ਉਦੇਸ਼ ਛੋਟਾ ਲੱਗੇ ਤੇ ਤੁਹਾਨੂੰ ਸੰਤੁਸ਼ਟੀ ਨਾ ਹੋਵੇ, ਤਾਂ ਟੀਚਾ ਪੂਰਾ ਹੋਣ ਤੇ ਅਗਲਾ ਉਦੇਸ਼ ਚੁਣੋ। ਹੌਲੀ-ਹੌਲੀ ਤੁਸੀਂ ਸਮਝਦਾਰ ਹੋ ਜਾਓਗੇ ਤੇ ਛੋਟੀਆਂ ਗੱਲਾਂ ਵਿੱਚ ਉਲਝਣਾ ਛੱਡ ਦਿਓਗੇ। ਮਹਾਤਮਾ ਜੀ ਨੇ ਕਿਹਾ, ਜੋ ਆਪਣੇ ਆਪ ਤੇ ਭਰੋਸਾ ਕਰਦਾ ਹੈ, ਉਹ ਆਪਣੇ ਮਨ ਦੀਆਂ ਪ੍ਰਤੀਕਿਰਿਆਵਾਂ ਨੂੰ ਆਪਣੇ ਉੱਪਰ ਹਾਵੀ ਨਹੀਂ ਹੋਣ ਦਿੰਦਾ। ਉਹ ਹਰ ਗਲਤੀ ਨੂੰ ਜਿੱਤ ਵਿੱਚ ਬਦਲਦਾ ਹੈ ਤੇ ਲਗਾਤਾਰ ਯਤਨਸ਼ੀਲ ਰਹਿੰਦਾ ਹੈ। ਮਹਾਤਮਾ ਨੇ ਕਿਹਾ, ਯਾਦ ਰੱਖੋ, ਤੁਹਾਡਾ ਇੱਕ ਪਲ ਦਾ ਯਤਨ ਵੀ ਵਿਅਰਥ ਨਹੀਂ ਜਾਂਦਾ। ਇਸ ਲਈ ਜੋ ਆਪਣੇ ਯਤਨ ਵਿੱਚ ਅਡੋਲ ਰਹਿੰਦਾ ਹੈ, ਉਹ ਹਮੇਸ਼ਾ ਟੀਚੇ ਤੱਕ ਪਹੁੰਚਦਾ ਹੈ। ਇਹੋ ਨਿਜ਼ਮ ਹੈ। ਇਸ ਲਈ ਨਤੀਜੇ ਦੀ ਚਿੰਤਾ ਛੱਡ ਕੇ ਸਿਰਫ ਲਗਾਤਾਰ ਕੋਸ਼ਿਸ਼ ਕਰਦੇ ਰਹੋ।
ਹਾਂਜੀ ਸੰਗਤ ਜੀ, ਤੁਸੀਂ ਇਸ ਵੀਡੀਓ ਨੂੰ ਆਪਣੀ ਜ਼ਿੰਦਗੀ ਦੇ ਨਾਲ ਜ਼ਰੂਰ ਰਿਲੇਟ ਕੀਤਾ ਹੋਵੇਗਾ, ਕਿਉਂਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਇਹ ਜਿਹਾ ਕੁਛ ਹੋਇਆ ਹੋਵੇਗਾ ਕਿ ਤੁਸੀਂ ਕੋਈ ਚੀਜ਼ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਤੁਹਾਨੂੰ ਉਹ ਪਹਿਲਾਂ ਮੁਸ਼ਕਿਲ ਲੱਗ ਰਹੀ ਸੀ, ਫਿਰ ਜਦੋਂ ਤੁਸੀਂ ਉਹ ਕਰਨ ਦੀ ਕੋਸ਼ਿਸ਼ ਕਰੀ ਤੁਹਾਨੂੰ ਲੱਗਿਆ ਯਾਰ ਇਹ ਤਾਂ ਇੰਨੀ ਸੌਖੀ ਚੀਜ਼ ਸੀ ਵੀ ਮੈਂ ਪਹਿਲਾਂ ਹੀ ਐਂ ਕਰ ਲੈਂਦਾ, ਹੈ ਨਾ। ਇਹ ਚੀਜ਼ ਤੁਹਾਡੇ ਨਾਲ ਜ਼ਰੂਰ ਹੋਈ ਹੋਵੇ, ਕਿਉਂਕਿ ਮੇਰੇ ਨਾਲ ਵੀ ਇੱਦਾਂ ਦੇ ਹਾਦਸੇ ਜਿਹੜੇ ਹੁੰਦੇ ਰਹਿੰਦੇ ਆ ਵੀ ਕਿਸੇ ਚੀਜ਼ ਨੂੰ ਮੈਂ ਕਹਿੰਦੀ ਹਾਂ ਵੀ ਨਹੀਂ ਨਹੀਂ ਇਹ ਤਾਂ ਹੋਣਾ ਨਹੀਂ, ਅਤੇ ਜਦੋਂ ਮੈਂ ਕੋਸ਼ਿਸ਼ ਕਰਕੇ ਵੇਖਦੀ ਹਾਂ ਉਹ ਤਾਂ ਬੜੀ ਆਸਾਨ ਹੁੰਦੀ ਹੈ ਚੀਜ਼, ਹੈ ਨਾ। ਇਸ ਕਰਕੇ ਜਦੋਂ ਤੁਹਾਨੂੰ ਕੋਈ ਮੁਸ਼ਕਿਲ ਆਉਂਦੀ ਹੈ ਨਾ, ਉਹਦਾ ਹੱਲ ਤੁਸੀਂ ਖੁਦ ਕੱਢ ਸਕਦੇ ਹੁੰਦੇ ਹੋਗੇ। ਕਈ ਵਾਰੀ ਹੁੰਦਾ ਕੋਈ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦਾ ਹੱਲ ਨਹੀਂ ਨਿਕਲਦਾ ਹੁੰਦਾ, ਪਰ ਜਦੋਂ ਆਪਾਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਨਾ ਤਾਂ ਉਹ ਚੀਜ਼ ਦਾ ਹੱਲ ਨਿਕਲ ਜਾਂਦਾ। ਪਰ ਜੇ ਤੁਸੀਂ ਕਿਸੇ ਹੋਰ ਨੂੰ ਆਪਣੀਆਂ ਮੁਸ਼ਕਿਲਾਂ ਦੱਸਦੇ ਹੋ, ਉਹ ਬੰਦਾ ਤੁਹਾਨੂੰ ਹੱਲ ਨਹੀਂ ਦਿੰਦਾ ਹੁੰਦਾ, ਉਹ ਬਸ ਮਜ਼ੇ ਲੈਂਦਾ ਗਾ ਵੀ ਹਾਂ ਇਹ ਬੰਦਾ ਮੁਸ਼ਕਿਲ ਦੇ ਵਿੱਚ ਆ, ਭਾਵੇਂ ਉਹ ਕੋਈ ਮਰਜ਼ੀ ਆ। ਸਿਰਫ ਤੁਹਾਡਾ ਮਾਂ ਪਿਓ ਤੁਹਾਨੂੰ ਹੱਲ ਉਸ ਚੀਜ਼ ਦਾ ਦੇ ਸਕਦਾ। ਜਿਹੜੇ ਆਪਣੇ ਯਾਰ ਦੋਸਤ ਹੁੰਦੇ ਆ ਨਾ, ਉਹ ਵੀ ਆਪਣਾ ਸਾਥ ਨਹੀਂ ਦਿੰਦੇ, ਉਹ ਵੀ ਨਾ ਟਾਸ਼ਨੇ ਮਾਸ਼ਨੇ ਕਰਦੇ ਰਹਿੰਦੇ ਆ, ਭਾਵੇਂ ਉਹਨਾਂ ਨੂੰ ਪਤਾ ਹੋਵੇ ਵੀ ਆਹ ਮੁਸ਼ਕਿਲ ਦਾ ਹੱਲ ਇਹ ਆ, ਪਰ ਉਹ ਤੁਹਾਨੂੰ ਕਦੇ ਵੀ ਦੱਸਣਗੇ ਨਹੀਂ। ਜੇ ਦੱਸਣਗੇ ਵੀ ਨਾ ਤਾਂ ਸਿੱਧਾ ਸਿੱਧਾ ਨਹੀਂ ਦੱਸਣਗੇ ਵੀ ਐਵੇਂ ਕਰ ਲਾ, ਮਤਲਬ ਉਲਝਾਈ ਜੇ ਜਾਣਗੇ ਗੱਲ ਨੂੰ ਜਾਂ ਹੋਰ ਤਰੀਕੇ ਨਾਲ ਦੱਸਣਗੇ ਵੀ ਤੁਹਾਡੇ ਦਿਮਾਗ ਦੇ ਵਿੱਚ ਉਹ ਚੀਜ਼ ਨਾ ਪਵੇ, ਵੀ ਤੁਹਾਨੂੰ ਨਾ ਪਤਾ ਲੱਗ ਜੇ ਵੀ ਆਹ ਸਮੱਸਿਆ ਦਾ ਇਹ ਹੱਲ ਆ। ਇਹ ਤੁਹਾਡੇ ਸਾਰਿਆਂ ਦੇ ਨਾਲ ਜ਼ਰੂਰ ਹੋਇਆ ਹੋਵੇਗਾ, ਕਿਉਂਕਿ ਇੱਥੇ ਜ਼ਿੰਦਗੀ ਦੇ ਵਿੱਚ ਆਪਣਾ ਕੋਈ ਨਹੀਂ ਸਕਾ ਹੈਗਾ, ਕੋਈ ਨਹੀਂ ਕਿਸੇ ਦਾ ਚਾਹੁੰਦਾ ਹੁੰਦਾ ਵੀ ਇਹਦਾ ਚੰਗਾ ਹੋ ਜੇ ਜਾਂ ਇਹਦਾ ਕੋਈ ਹੱਲ ਹੋ ਜੇ, ਹੈ ਨਾ। ਇਹ ਚੀਜ਼ ਹੁੰਦੀ ਆ। ਇਸ ਕਰਕੇ ਤੁਹਾਨੂੰ ਖੁਦ ਨੂੰ ਆਪਣੀਆਂ ਜਿਹੜੀਆਂ ਮੁਸ਼ਕਿਲਾਂ ਹੁੰਦੀਆਂ ਨੇ ਉਹਨਾਂ ਦਾ ਹੱਲ ਕੱਢਣਾ ਪੈਂਦਾ ਹੁੰਦਾ, ਮਤਲਬ ਕਿਸੇ 'ਤੇ ਡਿਪੈਂਡ ਨਹੀਂ ਰਹਿਣਾ ਚਾਹੀਦਾ। ਕਿਉਂਕਿ ਆਪਾਂ ਵੇਖਦੇ ਹਾਂ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਆਪਾਂ ਕੋਈ ਕੰਮ ਕਰਾਉਣ ਜਾਣਾ ਹੁੰਦਾ ਨਾ, ਉਦੋਂ ਵੀ ਆਪਾਂ ਆਪਣੇ ਯਾਰ ਮਿੱਤਰ ਨੂੰ ਕਿਸੇ ਨੂੰ ਫੋਨ ਲਾਉਂਦੇ ਕਿ ਚੱਲ ਯਾਰ ਤੂੰ ਮੇਰੇ ਨਾਲ ਚੱਲ, ਹੈ ਨਾ, ਆਪਾਂ ਐਂ ਕਰਕੇ ਆਉਣਾ। ਆਪਾਂ ਇਕੱਲੇ ਕਿਉਂ ਨਹੀਂ ਜਾਂਦੇ? ਵੈਸੇ ਹੀ ਨਾ ਉਹਦਾ ਕੋਈ ਕੰਮ ਵੀ ਨਹੀਂ ਹੁੰਦਾ, ਪਰ ਫਿਰ ਵੀ ਆਪਾਂ ਉਸ ਬੰਦੇ ਨੂੰ ਨਾਲ ਲੈ ਕੇ ਜਾਂਦੇ ਹਾਂ। ਹਾਲਾਂਕਿ ਆਪਾਂ ਇਕੱਲੇ ਜਾ ਕੇ ਉਹ ਕੰਮ ਕਰਕੇ ਆ ਸਕਦੇ ਹੁੰਦੇ ਹਾਂ, ਪਰ ਆਪਾਂ ਛੇਤੀ ਵੀ ਮੁੜ ਕੇ ਆ ਸਕਦੇ ਹੁੰਦੇ ਹਾਂ ਜੇ ਇਕੱਲੇ ਜਾਈਏ। ਪਰ ਜਦੋਂ ਆਪਾਂ ਕਿਸੇ ਨੂੰ ਨਾਲ ਲੈ ਜਾਂਦੇ, ਫਿਰ ਆਪਾਂ ਖੜ੍ਹਦੇ ਹਾਂ, ਕੁਛ ਖਾ ਪੀ ਲੈਂਦੇ ਹਾਂ, ਹੈ ਨਾ, ਨਾਲੇ ਆਪਣਾ ਟਾਈਮ ਬਰਬਾਦ ਕਰਕੇ ਆਉਂਦੇ ਹਾਂ, ਨਾਲੇ ਉਸ ਬੰਦੇ ਨੂੰ ਨਾਲ ਬੇਫਾਲਤੂ ਬਸ ਕੰਪਨੀ ਚਾਹੀਦੀ ਹੈ ਵੀ। ਇਸ ਕਰਕੇ ਇਕੱਲੇ ਆਏ ਹਾਂ ਆਪਾਂ ਇਸ ਦੁਨੀਆ 'ਤੇ, ਇਕੱਲਿਆਂ ਨੇ ਜਾਣਾ, ਇਕੱਲਿਆਂ ਨੂੰ ਹੀ ਆਪਾਂ ਨੂੰ ਹਰ ਇੱਕ ਮੁਸ਼ਕਿਲ ਦਾ ਹੱਲ ਕੱਢਣਾ ਪੈਣਾ। ਕਿਉਂਕਿ ਆਪਣੀਆਂ ਜਿਹੜੀਆਂ ਮੁਸ਼ਕਿਲਾਂ ਨੇ ਉਹਨਾਂ ਨੂੰ ਹੱਲ ਆਪਾਂ ਨੂੰ ਪਤਾ ਵੀ ਉਹ ਕਿਸ ਤਰ੍ਹਾਂ ਦੀ ਮੁਸ਼ਕਿਲ ਆ ਆਪਣੇ ਲਈ ਆਈ ਹੈ, ਅਤੇ ਆਪਣਾ ਆਪਣਾ ਦਿਮਾਗ ਹੀ ਇਸ ਚੀਜ਼ 'ਚੋਂ ਆਪਾਂ ਨੂੰ ਕੱਢ ਸਕਦਾ ਹੁੰਦਾ ਇਸ ਮੁਸ਼ਕਿਲ ਦੇ ਵਿੱਚੋਂ, ਕਿਉਂਕਿ ਆਪਾਂ ਨੂੰ ਪਤਾ ਵੀ ਇਸ ਇਹ ਜਿਹੜੀ ਮੁਸ਼ਕਿਲ ਆਈ ਹੈ ਮੈਨੂੰ ਕਿਸ ਕਰਕੇ ਆਈ ਹੈ, ਹੈ ਨਾ, ਵੀ ਮੇਰੀ ਕਿੱਥੇ ਗਲਤੀ ਰਹਿ ਗਈ ਵੀ ਜਿਹੜੀ ਮੈਨੂੰ ਇਹ ਮੁਸ਼ਕਿਲ ਆਈ, ਹੈ ਨਾ। ਇਸ ਕਰਕੇ ਬਾਕੀ ਮੈਨੂੰ ਇਹ ਵੀਡੀਓ ਚੰਗੀ ਲੱਗੀ ਸੀ, ਇਸ ਕਰਕੇ ਮੈਂ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਈ ਸੀਗੀ, ਅਤੇ ਮੈਂ ਉਮੀਦ ਕਰਦੀ ਹਾਂ ਵੀ ਤੁਹਾਨੂੰ ਵੀ ਇਹ ਵੀਡੀਓ ਜਿਹੜੀ ਜ਼ਰੂਰ ਚੰਗੀ ਲੱਗੀ ਹੋਵੇਗੀ, ਕਿਉਂਕਿ ਮੈਂ ਉਹ ਵੀਡੀਓਜ਼ ਹੁੰਦੀਆਂ ਜਿਹੜੀਆਂ ਤੁਹਾਡੇ ਲਈ ਲੈ ਕੇ ਆਉਂਦੀ ਹਾਂ, ਉਹ ਪਹਿਲਾਂ ਮੈਂ ਖੁਦ ਸੁਣਦੀ ਹਾਂ ਅਤੇ ਫਿਰ ਤੁਹਾਡੇ ਤੱਕ ਲੈ ਕੇ ਆਉਂਦੀ ਹਾਂ।
ਇਸ ਕਰਕੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਜਿਹੜੀਆਂ ਵਧੀਆ ਵਧੀਆ ਵੀਡੀਓਜ਼ ਹੁੰਦੀਆਂ ਨੇ ਤੇ ਉਹ ਮੈਂ ਤੁਹਾਡੇ ਲਈ ਲੈ ਕੇ ਆਵਾਂ। ਇੱਦੋਂ ਹੋਰ ਵੀ ਵਧੀਆ ਵਧੀਆ ਵੀਡੀਓਜ਼ ਪਈਆਂ ਹੁੰਦੀਆਂ ਨੇ, ਪਰ ਲੰਮੀਆਂ ਹੁੰਦੀਆਂ ਨੇ ਜਾਂ ਮੇਰਾ ਨਹੀਂ ਕਈ ਵਾਰੀ ਮਨ ਹੁੰਦਾ ਨਾ ਸ਼ੂਟ ਕਰਨ ਦਾ, ਫਿਰ ਜਿਹੜੀਆਂ ਛੋਟੀਆਂ ਛੋਟੀਆਂ ਹੁੰਦੀਆਂ ਨੇ ਮੈਂ ਜ਼ਿਆਦਾਤਰ ਉਹ ਲੈ ਕੇ ਆਉਂਦੀ ਹੁੰਦੀ ਹਾਂ। ਪਰ ਕੋਈ ਗੱਲ ਨਹੀਂ, ਆਪਾਂ ਹੋਰ ਵੀ ਵਧੀਆ ਵਧੀਆ ਕੰਟੈਂਟ ਲੈ ਲੈ ਕੇ ਆਉਂਦੇ ਰਹਾਂਗੇ। ਤੁਸੀਂ ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਕਰਨਾ ਤੇ ਚੈਨਲ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਔਨ ਕਰ ਲਿਓ ਹਨਾ, ਬੈਲ ਆਈਕਨ ਨੱਪ ਕੇ। ਤੇ ਉਸ ਤੋਂ ਬਾਅਦ ਬਾਕੀ ਸਾਰਿਆਂ ਨੂੰ ਧੰਨਵਾਦ ਇਸ ਤੱਕ ਵੀਡੀਓ ਵੇਖਣ ਲਈ, ਤੇ ਮਿਲਦੇ ਆਪਾਂ ਕਿਸੇ ਹੋਰ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।